ਸਤਿ ਸ਼੍ਰੀ ਅਕਾਲ। ਅੱਜ ਨਾ ਯਾਰ ਅਬੋਹਰ ਹਲਕੇ ਇਲਾਕੇ ਦੇ ਵਿੱਚ ਕਹਿ ਲਓ, ਅਬੋਹਰ ਸ਼ਹਿਰ ਦੇ ਵਿੱਚ ਇੱਕ ਬਹੁਤ ਵੱਡੀ ਘਟਨਾ ਵਾਪਰੀ, ਜਿਸ ਨੂੰ ਜਿਸ ਨੇ ਬੰਦੇ ਨੇ ਵੀ ਸੁਣਿਆ ਨਾ ਵੀਅਰ ਵੈੱਲ ਦਾ ਨਾਮ, ਉਸੇ ਵੇਲੇ ਬੰਦਾ ਚੌਂਕਾ ਗਿਆ, ਭਾਵੇਂ ਉਹ ਦੇਸ਼ਾਂ 'ਚ ਹੈ, ਆਪਣੇ ਦੇਸ਼ 'ਚ ਹੈ, ਭਾਵੇਂ ਉਹ ਵਿਦੇਸ਼ਾਂ 'ਚ ਹੈ। ਗੱਲ ਕੀ ਹੈ, ਨੌਜਵਾਨਾਂ ਨੂੰ ਮੈਂ ਦੱਸਣੀ ਚਾਹੁੰਦਾ। ਜਦੋਂ ਉੱਨੀ ਸੌ ਨੱਬੇ ਦੇ ਦਹਾਕੇ ਤੋਂ ਬਾਅਦ ਜੀਨਾਂ ਦਾ ਸਮਾਂ ਆਇਆ, ਜੀਨ ਦੀਆਂ ਪੈਂਟਾਂ ਆਉਣ ਲੱਗੀਆਂ ਮਿੱਤਰੋ, ਤੇ ਉਦੋਂ ਇੱਕ ਸਮਾਂ ਆਉਂਦਾ ਹੈ, ਨਾਮ ਚੱਲਦਾ ਹੈ ਕੇ ਸੰਜ ਦਾ, ਤੇ ਕੇ ਸੰਜ ਦੇ ਵਿੱਚੋਂ ਨਿਕਲਦੇ ਹੈ ਭਾਈ ਸਾਹਿਬ ਵੀਅਰ ਵੈੱਲ ਵਾਲੇ, ਸੰਜੇ ਵਰਮਾ ਹੋਰਾਂ ਦੇ ਪਿਤਾ ਜੀ। ਤਾਂ ਉਹਨਾਂ ਤੋਂ ਬਾਅਦ ਸੰਜੇ ਵਰਮਾ ਸਾਹਿਬ, ਜਿਨ੍ਹਾਂ ਦਾ ਅੱਜ ਦੋ ਤਿੰਨ ਜਿਵੇਂ ਨਾ ਉੱਥੇ ਸਤਿਕਾਰਯੋਗ ਆਏ ਹੋਏ ਸੀਗੇ ਡੀ I ਜੀ ਸਾਹਿਬ, ਜਿਹੜੇ ਡਿੰਪਾ ਜੀ ਦੇ ਬ੍ਰਦਰ ਹੈ, ਉਹ ਸਾਡੇ ਮਲੋਟ ਡੀ ਐਸ ਪੀ ਵੀ ਰਹੇ ਹੈ ਪਹਿਲਾਂ, ਉਹ ਡੀ I ਜੀ ਬਣ ਗਏ। ਉਹਨਾਂ ਨੇ ਕਿਹਾ ਸੀ ਕਿ ਨੰਗ ਭੁੱਖ ਨਾਲ ਬੰਦੇ ਘੁਲਦੇ ਹੁੰਦੇ ਆ, ਜਿਹੜੇ ਸ਼ੂਟ ਕਰਕੇ ਦੋ ਮਿੰਟਾਂ 'ਚ ਬੰਦੇ ਦੀ ਕੀਤੀ ਹੋਈ ਸਾਰੀ ਕਮਾਈ ਨੂੰ ਇੱਕ ਸੜਕ 'ਤੇ ਢੇਰੀ ਕਰ ਜਾਂਦੇ ਆ ਕੁਛ ਪੈਸਿਆਂ ਪਿੱਛੇ। ਡੀ I ਜੀ ਸਾਹਿਬ ਉੱਥੇ ਪ੍ਰੈਸ ਨੂੰ ਬਰੀਫ ਕਰ ਰਹੇ ਸੀ। ਮੇਰੇ ਕਹਿਣ ਦਾ ਮੀਨਿੰਗ ਇਹ ਹੈ ਮਿੱਤਰੋ ਕਿ ਵੀਅਰ ਵੈੱਲ ਵਾਲਿਆਂ ਨੇ ਆਪ ਮਸ਼ੀਨ ਚਲਾ ਕੇ, ਆਪ ਸਟਿਚਿੰਗ ਕਰਕੇ, ਆਪ ਕੱਪੜੇ ਸਿਉਂ ਕੇ ਪੌੜੀ ਦਰ ਪੌੜੀ, ਪੌੜੀ ਦਰ ਪੌੜੀ ਚੜ੍ਹਦਿਆਂ ਚੜ੍ਹਦਿਆਂ ਮਿੱਤਰੋ ਤਰੱਕੀ ਕੀਤੀ। ਤਾਂ ਉਹ ਤਰੱਕੀ ਅੱਜ ਉਹਨਾਂ ਕੋਲੇ ਅੱਠ ਤੋਂ ਨੌ ਸੌ ਬੰਦਾ ਕੰਮ ਕਰਦਾ ਹੈ। ਜਾ ਕੇ ਉਹਨਾਂ ਦਾ ਜੁਗਾੜ ਵੇਖੋ ਕਿੰਨਾ ਵੱਡਾ ਹੈ। ਤੇ ਰਾਜਸਥਾਨ, ਹਰਿਆਣਾ, ਸਾਰਾ ਪੰਜਾਬ ਤੇ ਫੋਰਨ ਦੇ ਵਿੱਚ ਵੀ ਜਿੰਨੇ ਲੀਡਰ ਸਾਹਿਬਾਨ ਹੈ, ਸਾਰੇ ਉਹਨਾਂ ਤੋਂ ਕੁੜਤੇ ਪਜਾਮੇ ਮਿੱਤਰੋ, ਜਿਹੜੇ ਸ਼ੌਂਕੀ ਹੈ ਨਾ, ਅਗਲਾ ਕਹਿੰਦਾ ਵੀਅਰ ਵੈੱਲ। ਤੇ ਬੱਚਿਆਂ ਨੂੰ, ਨੌਜਵਾਨਾਂ ਨੂੰ ਇਹ ਕਰੇਜ ਹੁੰਦਾ ਸੀ ਦਸ ਕੁ ਸਾਲ ਪਹਿਲਾਂ ਬੜਾ ਕਿ ਯਾਰ ਕੱਪੜਾ ਕਿੱਥੋਂ ਬਣਾਉਣਾ ਹੈ, ਕੋਟ ਪੈਂਟ ਕਿੱਥੋਂ ਬਣਾਉਣਾ ਹੈ। ਅਗਲਾ ਕਹਿੰਦਾ ਸੀ ਮੈਂ ਵੀਅਰ ਵੈੱਲ ਤੋਂ ਹਬੋਰੋਂ ਬਣਾਉਣਾ। ਅਗਲਾ ਕਹਿੰਦਾ ਕਿੱਥੋਂ ਬਣਾਉਣਾ? ਹਬੋਰੋਂ। ਤੇ ਹਬੋਰ ਦਾ ਨਾਮ ਮਤਲਬ ਵੀਅਰ ਵੈੱਲ, ਤੇ ਵੀਅਰ ਵੈੱਲ ਦਾ ਨਾਮ ਮਤਲਬ ਹਬੋਰ। ਪਰ ਮਿੱਤਰੋ ਇਹ ਲੱਗੀ ਨਗ ਨਜ਼ਰ ਪੰਜਾਬ ਨੂੰ, ਇਹਦੀ ਨਜ਼ਰ ਉਤਾਰੋ। ਉਹ ਗੱਲ ਹੋ ਗਈ ਯਾਰ, ਉਹ ਦੀਵਾਨੀ ਦੇ ਬੰਦੇ ਆਉਂਦੇ ਆ, ਉਹਨਾਂ ਦਾ ਜਿਹੜੇ ਸਾਫਿਆਂ ਗੰਦੇ ਜਿਹੇ ਸਾਫਿਆਂ ਨਾਲ ਉਹਨਾਂ ਦੇ ਮੂੰਹ ਵਲੇ ਸੀ, ਤੇ ਮੇਰੇ ਖਿਆਲ 'ਚ ਰਾਤ ਤੱਕ ਪੁਲਿਸ ਨੇ ਫੈਸਲਾ ਕਰ ਦੇਣਾ ਉਹਨਾਂ ਦੇ ਮਾਰ ਕੇ ਗਿੱਟੇ 'ਚ ਫੈਰ।
ਹੈਂ, ਕਿ ਇਹਨਾਂ ਨੇ ਪੰਜ ਪੰਜ ਦਸ ਦਸ ਹਜ਼ਾਰ ਰੁਪਈਆ ਕਿਸੇ ਤੋਂ ਲਿਆ ਹੋਣਾ। ਤੇ ਪਰ ਜਿਹੜੇ ਭਾਈ ਸਾਹਿਬ ਹੋਰਾਂ ਨੂੰ ਇਹ ਵੀਅਰ ਵੈੱਲ ਵਾਲਿਆਂ ਨੂੰ ਸ਼ੂਟ ਕਰਕੇ ਤੁਰ ਗਏ, ਉਹ ਭੈਣ ਨੂੰ ਭਰਾ ਨਹੀਂ ਮਿਲਣਾ, ਪਤਨੀ ਨੂੰ ਪਤਨੀ ਨਹੀਂ ਪਤੀ ਨਹੀਂ ਮਿਲਣਾ, ਬੱਚਿਆਂ ਨੂੰ ਉਹਨਾਂ ਦਾ ਬਾਪ ਨਹੀਂ ਮਿਲਣਾ। ਤੇ ਜਿਹੜੇ ਬੰਦੇ ਨੇ ਜ਼ੀਰੋ ਤੋਂ ਉੱਠ ਕੇ ਇੰਨਾ ਵੱਡਾ ਕਾਰੋਬਾਰ ਯਾਰੋ ਤਿਆਰ ਕੀਤਾ, ਤੇ ਅਗਲਾ ਕਹਿੰਦਾ ਯਾਰ ਹੁਣ ਆਪਣਾ ਕਾਰੋਬਾਰ ਸੈੱਟ ਹੈ ਤੇ ਹੁਣ ਚੱਲ ਸੁੱਖ ਦੀ ਜ਼ਿੰਦਗੀ ਜਿਉਵਾਂਗੇ। ਹਰ ਇੱਕ ਬੰਦੇ ਨੂੰ ਇਹ ਆਸਰਾ ਹੁੰਦਾ ਮਿੱਤਰੋ। ਪਰ ਬੜਾ ਹੀ ਦੁੱਖ ਹੋਇਆ ਯਾਰ। ਤੇ ਵੀਅਰ ਵੈੱਲ ਨੂੰ ਚਾਹੁਣ ਵਾਲੇ ਭਰਾਵਾਂ ਨੂੰ ਵੀ ਇਹ ਪਤਾ ਹੈ ਕਿ ਵੀਅਰ ਵੈੱਲ ਕੀ ਚੀਜ਼ ਹੈ। ਜਦੋਂ ਜੀਨਾਂ ਦੀ ਪੂਰੀ ਚੜ੍ਹਾਈ ਹੁੰਦੀ ਸੀ, ਐਡੀਡਾਸ ਵਾਂਗੂ, ਰਬੋਕ ਵਾਂਗੂ ਤੇ ਹੋਰ ਪਤਾ ਹੀ ਨਹੀਂ ਕਿੰਨੇ, ਉਦੋਂ ਇਹਨਾਂ ਬੰਦਿਆਂ ਨੇ ਪੈਂਟ ਸ਼ਰਟਾਂ ਸਿਉਂ ਕੇ, ਇੱਕ ਮੱਖਣ ਜੀਨ ਆਉਂਦੀ ਸੀ ਮਿੱਤਰੋ, ਅਸੀਂ ਵੀ ਸਵਾਉਂਦੇ ਰਹੇ ਹਾਂ ਕਾਲਜ ਟਾਈਮ। ਤੇ ਮੱਖਣ ਜੀਨ ਕਿੱਥੋਂ ਬਣਦੀ ਹੈ ਕਿ ਵੀਅਰ ਵੈੱਲ ਤੋਂ ਬਣਾ ਯਾਰ, ਫੇਰ ਪਤਾ ਲੱਗੂ। ਫਿਰ ਇਹਨਾਂ ਨੇ ਨਾਲ ਨਾਲ ਆਪਦੇ ਕੱਪੜੇ ਦਾ ਕੰਮ ਵੀ ਕਰ ਲਿਆ ਸਟਿਚਿੰਗ ਦੇ ਨਾਲ ਨਾਲ। ਹੁਣ ਤਾਂ ਇਹ ਹਾਈ ਲੈਵਲ ਦੇ ਕੱਪੜਾ ਵਪਾਰੀ ਸੀ ਯਾਰ, ਤੇ ਨਾਲ ਸਟਿਚਿੰਗ ਦਾ ਕੰਮ ਸੀ, ਤੇ ਕਿੰਨੇ ਘਰਾਂ ਦਾ ਚੁੱਲ੍ਹਾ ਵੀਅਰ ਵੈੱਲ ਤੋਂ ਚੱਲਦਾ ਹੈ। ਪਰ ਇੱਕ ਬੰਦਾ ਯਾਰ, ਉਹ ਜਿਵੇਂ ਮੂਸੇ ਵਾਲੇ, ਸਿੱਧੂ ਮੂਸੇ ਵਾਲੇ ਨੇ ਕਿਹਾ ਸੀ ਕਿ ਜੇਕਰ ਜ਼ਿੰਦਗੀ ਜਿਉਣੀ ਆ ਤਾਂ ਮਸ਼ਹੂਰ ਨਾ ਹੋਇਓ, ਉਹੀ ਗੱਲ ਵੀਅਰ ਵੈੱਲ ਵਾਲਿਆਂ ਤੇ ਢੁੱਕਦੀ ਹੈ। ਜੇ ਮਸ਼ਹੂਰ ਹੋਏ, ਇਹਨਾਂ ਤੋਂ ਕਿਸੇ ਨੇ ਰੰਗਦਾਰੀ, ਫਰੌਤੀ, ਪੈਸੇ ਹੀ ਮੰਗੇ ਹੋਣੇ ਆ, ਹੋਰ ਇਹਨਾਂ ਦੀ ਕਿਹੜਾ ਕਿਸੇ ਨਾਲ ਦੁਸ਼ਮਣੀ ਹੈ ਯਾਰ। ਇਹ ਤਾਂ ਘਰੋਂ ਆਪਦੇ ਕੰਮ ਤੇ ਆਉਣ ਵਾਲੇ ਬੰਦੇ ਸੀ ਵੀਅਰ ਵੈੱਲ ਵਾਲੇ ਸੰਜੇ ਵਰਮਾ ਹੋਰੀਂ, ਤੇ ਆਪਦੀ ਦੁਕਾਨ ਤੋਂ, ਆਪਦੇ ਕਾਰੋਬਾਰ ਤੋਂ ਘਰੇ ਜਾਣ ਵਾਲੇ ਬੰਦੇ ਸੀ, ਦੂਜਾ ਤਾਂ ਮਤਲਬ ਹੀ ਨਹੀਂ। ਮਿਲਣਸਾਰ ਇੱਕ ਨੰਬਰ ਆਦਮੀ ਸੀ ਵੀਅਰ ਵੈੱਲ ਵਾਲੇ ਬੰਦੇ। ਬਹੁਤ ਮਾੜਾ ਹੋਇਆ ਅਬੋਹਰ ਵਾਸਤੇ, ਫਾਜ਼ਿਲਕਾ ਜ਼ਿਲ੍ਹੇ ਵਾਸਤੇ, ਰਾਜਸਥਾਨ, ਹਰਿਆਣਾ, ਪੰਜਾਬ, ਹਿਮਾਚਲ, ਜਿੱਥੋਂ ਦੇ ਬੰਦੇ, ਫੋਰਨ ਕੰਟਰੀਆਂ ਦੇ ਬੰਦੇ ਵੀਅਰ ਵੈੱਲ ਅਬੋਹਰ ਨਾਲ ਜੁੜੇ ਹੋਏ ਸੀ, ਸਾਰਿਆਂ ਵਾਸਤੇ ਬੜੀ ਮਿੱਤਰੋ ਦੁੱਖ ਦੀ ਘਟਨਾ ਹੈ। ਬਹੁਤ ਧੰਨਵਾਦ। ਜਿੰਨੇ ਵੀਅਰ ਵੈੱਲ ਤੋਂ ਕੱਪੜੇ ਸਵਾਉਂਦੇ ਰਹੇ ਹੈ ਔਰ ਹੁਣ ਸਵਾ ਰਹੇ ਹੈ ਜਾਂ ਨੱਬੇ ਦੇ ਦਹਾਕੇ 'ਚ ਸਵਾਉਂਦੇ ਰਹੇ ਹੈ, ਉਹ ਜ਼ਰੂਰ ਕਮੈਂਟ ਕਰਕੇ ਦੱਸਿਓ ਤੇ ਸ਼ੇਅਰ ਕਰਿਓ ਮੇਰੇ ਭਰਾ। ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।